ਕਹਾਣੀ ਕੁਲਹਿਣੀ। ਮੀਂਹ ਜਾਵੇ ਜਾਂ ਹਨੇਰੀ, ਨਿੱਕੀ ਜਿਹੀ ਉਹ ਕੁੜੀ ਆਪਣੇ ਬੂਹੇ ਦੇ ਉੱਪਰ ਬਨੇਰੇ 'ਤੇ ਚੜ੍ਹ ਸਾਰਾ-ਸਾਰਾ ਦਿਨ ਗਲੀ ਦੇ ਮੋੜ ਵੱਲ ਨੂੰ ਹੀ ਤੱਕਦੀ ਰਹਿੰਦੀ। ਜਦੋਂ ਵੀ ਰੋਂਦੀਆਂ ਤੇ ਵੈਣ ਪਾਉਂਦੀਆਂ ਔਰਤਾਂ ਦਾ ਕੋਈ ਝੁੰਡ ਆਪਣੇ ਘਰ ਵੱਲ ਮੁੜਦਾ ਵੇਖਦੀ ਤਾਂ ਛੇਤੀ ਨਾਲ ਥੱਲੇ ਉਤਰ ਬਾਹਰ ਦੀ ਦੋਹਰੀ ਕੁੰਡੀ ਲਾ ਦਿਆ ਕਰਦੀ। ਫੇਰ ਜਦੋਂ ਝੁੰਡ ਬੂਹੇ ਅੱਗੇ ਆ ਕੇ ਖਲੋ ਜਾਂਦਾ ਤਾਂ ਕਿਸੇ ਸਿਆਣੇ ਨੂੰ ਉਸ ਨਿੱਕੀ ਕੁੜੀ ਨੂੰ ਜ਼ਬਰਦਸਤੀ ਪਰ੍ਹੇ ਹਟਾ ਕੇ ਬੂਹਾ ਖੋਲ੍ਹਣਾ ਪੈਂਦਾ। ਮਗਰੋਂ ਰੋਣ-ਧੋਣ ਦਾ ਨਾ ਮੁੱਕਣ ਵਾਲਾ ਲੰਮਾ ਸਿਲਸਿਲਾ ਜਿਹਾ ਸ਼ੁਰੂ ਹੋ ਜਾਂਦਾ। ਮੁੜ ਕੇ ਜਹਾਨੋਂ ਚਲੇ ਗਏ ਉਸ ਦੇ ਪਿਓ ਨੂੰ ਯਾਦ ਕਰਦੀ ਉਸ ਦੀ ਮਾਂ ਕਿੰਨਾ-ਕਿੰਨਾ ਚਿਰ ਬੇਸੁੱਧ ਪਈ ਰਹਿੰਦੀ। ਉਹ ਆਪਣੀ ਮਾਂ ਵਾਸਤੇ ਪਾਣੀ ਦਾ ਗਲਾਸ ਲਿਆਉਂਦੀ, ਹੱਥ-ਪੈਰ ਘੁੱਟਦੀ, ਕਦੀ ਮੱਥਾ ਚੁੰਮਦੀ, ਹੋਰ ਵੀ ਕਿੰਨੇ ਸਾਰੇ ਔੜ-ਪੌੜ ਕਰਦੀ। ਫਿਰ ਜਦੋਂ ਥੋੜ੍ਹਾ ਹੋਸ਼ ਕਰਦੀ ਤਾਂ ਇੱਕ ਵਾਰ ਫੇਰ ਬਾਹਰ ਆ ਕੇ ਉਸੇ ਬਨੇਰੇ 'ਤੇ ਆਣ ਬੈਠਦੀ। ਇੱਕ ਦਿਨ ਸਿਖਰ ਦੁਪਹਿਰ ਵੇਲੇ ਥੋੜ੍ਹੀ ਬਹੁਤ ਰੋਟੀ ਖਾ ਕੇ ਮਾਂ ਅਜੇ ਅੱਖ ਹੀ ਲੱਗੀ ਸੀ ਕਿ ਇੱਕ ਵਾਰ ਦਸਤਕ ਹੋਈ। ਔਰਤਾਂ ਦਾ ਵੱਡਾ ਝੁੰਡ ਸੀ। ਅੱਜ ਉਸਨੇ ਸਭ ਤੋਂ ਪਹਿਲਾਂ ਖ਼ੁਦ ਹੀ ਕੁੰਡੀ ਖੋਲ੍ਹੀ। ਫੇਰ ਐਨੇ ਵਿਚਕਾਰ ਰਸਤਾ ਰੋਕ ਕੇ ਖਲੋ ਗਈ ਤੇ ਆਖਣ ਲੱਗੀ, "ਤੁਸੀਂ ਬਾਅਦ ਵਿੱਚ ਆਇਓ, ਮਾਂ ਅਜੇ ਸੁੱਤੀ ਪਈ ਏ। ਉਹ ਹੈ ਵੀ ਬਿਮਾਰ, ਉਸ ਕੋਲ ਰੋਇਆ ਨਹੀਂ ਜਾਣਾ।" ਉਸ ਦੀ ਜਿੱਦ ਕਾਰਨ ਸਾਰਿਆਂ ਨੂੰ ਬਿਨਾਂ ਅੰਦਰ ਵੜੇ ਬਾਹਰੋਂ ਹੀ ਘਰੀਂ ਪਰਤਣਾ ਪਿਆ। ਵਾਪਸ ਤੁਰੀਆਂ ਜਾਂਦੀਆਂ ਗੱਲਾਂ ਕਰ ਰਹੀਆਂ ਸਨ, "ਕਿੰਨੀ ਬਦਤਮੀਜ਼ ਏ ਕੁਲਹਿਣੀ ਵੀ ਪਿਓ ਨੂੰ ਖਾ ਗਈ। ਉਸ ਦਿਨ ਏਸੇ ਲਈ ਹੀ ਤਾਂ ਸਮੋਸੇ ਲੈਣ ਜਾਂਦਾ ਹੋਇਆ ਟਰੱਕ ਹੇਠਾਂ ਆ ਗਿਆ ਸੀ, ਡੈਣ ਨਾ ਹੋਵੇ ਕਿਸੇ ਥਾਂ ਦੀ।" ਪਰ ਦੂਜੇ ਪਾਸੇ ਬੂਹੇ ਨੂੰ ਦੋਹਰੀ ਕੁੰਡੀ ਲਾ ਕੇ ਵਾਪਸ ਮੁੜਦੀ ਹੋਈ ਉਹ ਹੁਣ ਬਹੁਤ ਹੀ ਖੁਸ਼ ਸੀ। ਬਾਹਰ ਹੁੰਦੀ ਗੱਲਬਾਤ ਵਿੱਚੋਂ ਮਿਲ ਗਏ ਕਿੰਨੇ ਸਾਰੇ ਵੱਡੇ-ਵੱਡੇ ਖ਼ਿਤਾਬ ਭਾਵੇਂ ਉਸਦੀ ਸਮਝ ਵਿੱਚ ਪੂਰੀ ਤਰ੍ਹਾਂ ਨਹੀਂ ਸਨ ਪਏ, ਪਰ ਉਸਨੇ ਕਿੰਨੇ ਦਿਨ ਮਗਰੋਂ ਅੱਜ ਪਹਿਲੀ ਵਾਰ ਗੂੜ੍ਹੀ ਨੀਂਦਰ ਸੁੱਤੀ ਪਈ ਆਪਣੀ ਮਾਂ ਨੂੰ ਇੱਕ ਵਾਰ ਫੇਰ ਦੁੱਖਾਂ ਦੇ ਸਮੁੰਦਰ ਵਿੱਚ ਡੁੱਬਣੋਂ ਬਚਾ ਜ਼ਰੂਰ ਲਿਆ ਸੀ। ਦੋਸਤੋ, ਹਮਦਰਦੀ ਸਿਰਫ਼ ਉੱਚੀ-ਉੱਚੀ ਰੋ-ਪਿੱਟ ਕੇ ਹੀ ਨਹੀਂ ਪ੍ਰਗਟਾਈ ਜਾ ਸਕਦੀ, ਸਗੋਂ ਕਿਸੇ ਮਾਨਸਿਕ ਤੌਰ 'ਤੇ ਬੁਰੀ ਤਰ੍ਹਾਂ ਟੁੱਟ ਚੁੱਕੇ ਦਾ ਸਿਰ ਪਿਆਰ ਨਾਲ ਪਲੋਸ ਆਪਣੀ ਬੁੱਕਲ ਵਿੱਚ ਲੈ ਕੇ ਉਸ ਨੂੰ ਦੋ ਘੜੀਆਂ ਦਾ ਚੈਨ ਮੁਹੱਈਆ ਕਰ ਦੇਣਾ ਵੀ ਉੱਪਰਲੀ ਦਰਗਾਹ ਵਿੱਚ ਪਹਾੜ ਜਿੱਡਾ ਪੁੰਨ ਜਾਣਿਆ ਜਾਂਦਾ ਹੈ।